ਕਿੱਦਾਂ ਬਾਜ?
ਵਧੀਆ ਉਸਤਾਦ ਜੀ, ਵਧੀਆ।
ਹੋਰ ਕਰੀ ਜਾਨਾ?
ਹਾਂਜੀ ਹਾਂਜੀ, ਹੋ ਗਿਆ, ਸਮਝ ਲਓ ਹੋ ਗਿਆ।
ਇਹਨੂੰ ਹੁਣ ਗਲੇ ਤੋਂ ਫੜ ਲਿਆ ਮੈਂ। ਇੱਥੇ ਗੈਰਜ ਨੂੰ ਤਾਂ ਰੰਗ ਕਰਨ ਆਏ ਸੀ ਆਪਾਂ, ਤੇ ਹੁਣ ਵੇਲਾ ਗਲੇ ਤੋਂ ਫੜ ਲਿਆ ਹੀ, ਹੁਣ ਨਹੀਂ ਇਹਨੂੰ ਛੱਡਣਾ।
ਠੀਕ ਹੈ।
ਹੁਣ ਇਹਦਾ ਸਾਰਾ ਘਰ ਆਪਾਂ ਅੰਦਰੋਂ ਸਾਰੇ ਕੰਮ ਕਰਕੇ ਜਾਣੇ ਆ। ਗੈਰਜ ਆਪਾਂ ਢਾਹ ਮਾਰਿਆ, ਹੁਣ ਇਹ ਹੌਲੀ ਹੌਲੀ ਆਪਾਂ ਨੀਆਂ ਪਟਾਉਨੇ ਇਹ ਤੋਂ।
ਉਸਤਾਦ ਜੀ, ਉਹਨੂੰ ਆਖੋ ਚਾਹ ਚੂਹ ਤੇ ਪਿਆ ਕੇ, ਇੰਨੀ ਠੰਡ ਆ, ਤੁਹਾਨੂੰ ਪਤਾ ਹੈਗਾ, ਇੱਕ ਆਵਾਜ਼ ਨਹੀਂ ਸੁਣੀ ਉਹਨੇ।
ਉਹ ਕੋਈ ਨਹੀਂ, ਮੈਂ ਕਹਿਣਾ ਉਹਨੂੰ ਚਾਹ ਨੂੰ ਨਾਲੇ ਬਣਾ- ਉਹ ਤੋਂ ਬਰਫੀ ਬਰਫੀ ਮੰਗਾਉਂਦੇ ਆ ਆਪਾਂ।
ਉਸਤਾਦ ਜੀ, ਬੜਾ ਕੰਜੂਸ ਬੰਦਾ ਏ ਉਹ, ਇੱਕ ਆਵਾਜ਼ ਨਹੀਂ ਸੁਣਦਾ ਉਹ।
ਅੱਛਾ, ਉਹ ਯਾਰ ਹੁਣ ਕੀ ਕਰੀਏ, ਇੰਗਲੈਂਡ ਆ ਨਾ, ਇੰਡੀਆ ਤਾਂ ਮੈਂ ਆ ਨੀਆਂ ਪੱਟਣੀਆਂ ਨਾ, ਬਣਾਓ ਕੜਾਹ ਪ੍ਰਸ਼ਾਦ, ਬ੍ਰਿਕਾਂ ਲੱਗਣੀਆਂ ਸ਼ੁਰੂ ਹੋਣੀਆਂ, ਇੱਟਾਂ ਲੱਗਣੀਆਂ ਸ਼ੁਰੂ ਹੋਣੀਆਂ, ਬਣਾਓ ਕੜਾਹ ਪ੍ਰਸ਼ਾਦ, ਕੜਾਹ ਪ੍ਰਸ਼ਾਦ ਹੀ ਬਣਾਈ ਇਹਦਾ। ਲੋਕ ਘਰਦਿਆਂ ਨੂੰ ਤਾਂ ਮੈਂ ਕੜਾਈ ਤੇ ਰੱਖਦਾ ਹੁੰਦਾ ਸੀ ਉੱਥੇ। ਇੰਡੀਆ ਦਾ ਮੈਨੂੰ ਬੇਲਾ ਮਿਸਤਰੀ ਕਹਿੰਦੇ ਹੁੰਦੇ ਸੀ, ਲੋਕ ਕਹਿੰਦੇ ਹੁੰਦੇ ਸੀ, ਆ ਗਿਆ ਬੇਲਾ ਮਿਸਤਰੀ। ਉਹ ਇੱਥੇ ਤਾਂ ਮੈਂ ਥੋੜਾ ਜਿਹਾ ਯੂਕੇ ਵਾਂਗੂ ਐਡਵਾਂਸ ਕਰ ਲਿਆ, ਮੈਂ ਉਹਦਾ ਨਾਲ ਹੈਰੀ ਕਰ ਲਿਆ, ਉਹ ਨਾਂ ਤਾਂ ਮੇਰਾ ਬੇਲਾ ਸੀ ਇੰਡੀਆ। ਬਾਜ ਮੈਂ ਇਹਨੂੰ ਮਾਰਦਾ ਆਵਾਜ਼, ਹੁਣ ਬਣਾਉਂਦੇ ਉਹ ਤੋਂ ਚਾਹ ਤੇ ਨਾਲੇ ਮੰਗਾਉਂਦੇ ਮਠਿਆਈ। ਹੁਣ ਇਹ ਤੋਂ ਕੜਾਹ ਪ੍ਰਸ਼ਾਦ ਤਾਂ ਮੈਨੂੰ ਲੱਗਦਾ ਬਣਨਾ ਨਹੀਂ, ਆਪਾਂ ਇਹ ਤੋਂ ਰੈਡੀਮੇਡ ਹੀ ਮਾਲ ਮੰਗਵਾਉਂਦੇ। ਇੱਕ ਤਾਂ ਇਹ ਕੰਟਰੀ ਇਹੋ ਜਿਹੀ, ਇੱਥੇ ਤਾਂ ਬੰਦੇ ਵੀ ਮੈਨੂੰ ਰੈਡੀਮੇਡ ਹੀ ਲੱਗਦੇ ਆ। ਠੀਕ ਆ, ਆਪਾਂ ਤਾਂ ਰੈਡੀਮੇਡ ਹੀ ਮਾਲ ਮੰਗਾਉਂਦੇ ਆ। ਕੜਾਹ ਪ੍ਰਸ਼ਾਦ ਕੋਈ ਨਹੀਂ, ਹਜੇ ਥੋੜਾ ਜਿਹਾ ਰੁਕ ਜਾ, ਦੋ ਚਾਰ ਦਿਨਾਂ ਨੂੰ ਮੈਂ ਇਹਨੂੰ ਕਰਦਾ ਇਹਨਾਂ ਨੂੰ ਸੂਤ, ਇੱਥੋਂ ਆਪਾਂ ਕੜਾਹ ਪ੍ਰਸ਼ਾਦ ਇਹਨੂੰ ਬਣਾਉਣ ਲਾ ਦੇਣਾ, ਇਹਨੂੰ ਚੜਾ ਦੇਣਾ ਕੜਾਈ ਤੇ ਇਹਨਾਂ ਨੂੰ ਵੀ। ਠੀਕ ਆ, ਮੈਂ ਮਾਰਦਾ ਆਵਾਜ਼ ਉਹਨੂੰ। ਬਾਈ ਨਿਹਾਲ।
ਉਹ ਕੀ ਆ ਯਾਰ, ਸੰਗ ਪਾੜੀ ਜਾਂਦਾ ਉੱਥੇ, ਸਾਰਾ ਘਰ ਪੱਟ ਮਾਰਿਆ ਯਾਰ ਮੇਰਾ। ਹਾਂ ਹਾਂ ਮਿਸਤਰੀਆ, ਕੀ ਚੱਕਰ ਆ? ਓਏ ਹਾਂ ਵੀਰ, ਉਹ ਕੀ ਸੰਗ ਪਾੜਿਆ, ਕੀ ਹੋ ਗਿਆ ਵਾ?
ਵੀਰ, ਕੀੜੀ ਘਰ ਨਰਾਇਣ ਆਏ ਆ, ਲਿਆਓ ਸਾ- ਚਾਹ ਪਾਣੀ ਪਿਆਓ, ਮੁੰਡੇ ਲੱਗੇ ਆ ਕੰਮ ਤੇ, ਚਾਹ ਦਿਓ, ਬਰਫੀ ਲਿਆਓ।
ਓਏ ਵੀਰ, ਕੀ ਲੱਗੇ ਯਾਰ ਤੁਸੀਂ? ਓਏ ਮੇਰੇ ਘਰੇ ਵੀਰ ਤੂੰ ਆਇਆ ਸੀਗਾ, ਤੈਨੂੰ ਕਿਹਾ ਸੀ ਗੈਰਜ ਨੂੰ ਪੇਂਟ ਕਰਦੇ ਮਾੜਾ ਜਿਹਾ, ਵੀ ਘਰੇ ਫੰਕਸ਼ਨ ਆ, ਲੋਹੜੀ ਦਾ ਤਿਉਹਾਰ ਆ, ਬੱਚੇ ਦੀ ਲੋਹੜੀ ਮਨਾਉਣੀ ਆ, ਤੇ ਮਾੜਾ ਜਿਹਾ ਗੈਰਜ ਪੇਂਟ ਕਰ ਦੋ। ਓਏ ਤੂੰ ਤਾਂ ਮੇਰਾ ਗੈਰਜ ਹੀ ਢਾਤਾ ਬਸ਼ਰਮਾ, ਹੁਣ ਮੈਨੂੰ ਘਰੋਂ ਗਾਲਾਂ ਮਿਲੀ ਜਾਂਦੀਆਂ ਵਾ। ਓਏ ਮੈਨੂੰ ਘਰੋਂ ਬਹੁਤ ਗਾਲਾਂ ਮਿਲਦੀਆਂ ਪਈਆਂ, ਕਹਿੰਦੇ ਤੂੰ ਘਰੇ ਫੰਕਸ਼ਨ ਰੱਖ ਲਿਆ, ਤੂੰ ਤੂੰ ਮਿਸਤਰੀ ਲਾ ਲਏ, ਓਏ ਤੂੰ ਸਾਰਾ ਘਰ ਹੀ ਢਾਤਾ, ਹੁਣ ਮੈਂ ਕਿੱਥੇ ਫੰਕਸ਼ਨ ਕਰਾਂ ਦੱਸ ਦੇ।
ਤੇ ਫੰਕਸ਼ਨ ਇੱਥੇ ਥੋੜੀ ਹੋਣਾ ਹੁਣ, ਫੰਕਸ਼ਨ ਲਈ ਤੁਸੀਂ ਹਾਲ ਬੁੱਕ ਕਰੋ ਉੱਥੇ ਵਧੀਆ, ਤੇ ਨਾਲੇ ਐ ਮੈਂ ਵੀ ਚੇਲਿਆਂ ਨਾਲ ਸਮੇਤ ਆਉਂਗਾ ਉੱਥੇ।
ਓਏ ਬਹਿ ਜਾ ਆਰਾਮ ਨਾਲ, ਮੈਂ ਤਾਂ ਤੁਹਾਨੂੰ ਘਰੇ ਵਾੜ ਕੇ ਪਛਤਾਉਣਾ, ਤੁਸੀਂ ਹਾਲ ਚ ਆਉਣ ਨੂੰ ਫਿਰਦੇ ਆ। ਉਹ ਮੇਰਾ ਵੀਰ ਮੈਨੂੰ ਸਫਾਈ ਕਰਾ ਦੇ, ਮੈਂ ਟੈਂਟ ਵੀ ਮੰਗਾ ਲਿਆ, ਉਹ ਮੈਂ ਟੈਂਟ ਮੰਗਾ ਲਿਆ, ਉਹ ਮੈਂ ਲੜੀਆਂ ਮੰਗਾ ਲਈਆਂ, ਓਏ ਇੱਥੇ ਮੈਂ ਲਾਈਟਿੰਗ ਸਿਸਟਮ ਸਾਰਾ ਕੁਝ, ਮੈਂ ਘਰੇ ਪ੍ਰੋਗਰਾਮ ਦਾ ਸਾਰਾ ਉਹ ਕਰ ਲਿਆ, ਪਲਾਨ ਕਰ ਲਿਆ ਸਭ ਕੁਝ।
ਇਹ ਇੱਥੇ ਕੁਝ ਨਹੀਂ ਹੁਣ ਹੋਣਾ, ਇਹ ਤਾਂ ਬਹੁਤ ਤ- ਲ- ਇਹਦਾ ਟਾਈਮ ਲੱਗੂ ਜੇ ਚੀਜ਼ ਵਧੀਆ ਬਣਾਉਣੀ।
ਹੁਣ
ਤੇ ਤੇਰਾ ਪੁਰਾਣਾ ਗੈਰਜ ਕਿੱਦਾਂ ਦਾ ਸੀ, ਟੁੱਟਿਆ ਜਿਹਾ ਸੀ, ਉਹਨੂੰ ਮੈਂ
ਓਏ ਮੈਨੂੰ ਉਹ ਟੁੱਟਿਆ ਹੀ ਸਹੀ ਸੀ, ਮੈਂ ਸਮਾਨ ਤਾਂ ਰੱਖ ਲੈਣਾ ਸੀ ਕੋਈ ਵਿੱਚ ਵੀਰ।
ਨਹੀਂ ਨਹੀਂ, ਆ ਹੁਣ ਗੈਰਜ ਸਹੀ ਬਣਨਾ, ਇੱਥੇ ਵਧੀਆ ਬਣਾ ਕੇ ਦੇਵਾਂਗੇ ਤੈਨੂੰ, ਅਗਲੇ ਸਾਲ ਦੀ ਲੋਹੜੀ ਤੇਰੀ ਇੱਕ ਨੰਬਰ ਹੋਊਗੀ ਹੁਣ।
ਉਹ ਮੈਂ ਤਾਂ ਪਛਤਾਉਣਾ, ਮੇਰੇ ਘਰ ਦੇ ਵੀ ਕਹਿੰਦੇ ਓਏ ਮੋਟੇ ਜਿਹੇ ਮੂੰਹ ਵਾਲਾ ਕਾਹਤੋਂ ਲਾ ਲਿਆ ਤੂੰ? ਓਏ ਤੂੰ ਭਰਾਵਾ ਤੈਨੂੰ ਇਹ ਕਿੱਥੋਂ ਮਿਲਿਆ ਸੀ ਇਹ?
ਇਹ
ਭਾਜੀ, ਉਸਤਾਦ ਜੀ ਨੇ ਮੇਰੇ।
ਉਸਤਾਦ ਜੀ ਕੀ ਆ? ਮੈਂ ਤਾਂ ਇਹਦਾ ਹੁਣ ਰਿਕਾਰਡ ਚੈੱਕ ਕੀਤਾ, ਇਹ ਤਾਂ ਇੰਡੀਆ ਨੂੰ ਤਾਂ ਧੱਕੇ ਮਾਰ ਮਾਰ ਕੱਢਿਆ ਲੋਕਾਂ ਨੇ ਘਰੋਂ।
ਲੈ ਵੀਰ, ਇੰਡੀਆ ਸਾਡੀਆਂ ਬਣਾਈਆਂ ਬਿਲਡਿੰਗਾਂ ਦੇਖੀ, ਨਾਲੇ ਤੂੰ ਤਾਂ ਇੱਕ ਬਰਫੀ ਮਠਿਆਈ ਨਹੀਂ ਖਵਾਈ ਥੋੜੀ ਜਿਹੀ ਸਾਨੂੰ, ਤੇ ਇੰਡੀਆ ਅਸੀਂ ਕੜਾਹ ਪ੍ਰਸ਼ਾਦ ਕਦੀ ਕੁਛ ਕਦੀ ਕੁਛ।
ਉਹ ਵੀਰ ਆ ਦਿਖਦਾ ਵਾ, ਦਿਖਦਾ ਕੜਾਹ ਪ੍ਰਸ਼ਾਦ ਹੀ ਦਿਖਣ ਡਿਆ ਤੇਰੇ ਚ।
ਇਹ ਕੰਮ ਨਾਲ ਸਰੀਰ ਬਣੇ ਆ ਨਾਲੇ।
ਉਹ ਕੰਮ ਨਾ ਆ ਕੰਮ ਵਾਲੇ ਸਰੀਰ ਹੈ ਤੇਰੇ।
ਹਾਂ, ਕੰਮ ਵਾਲੇ ਸਰੀਰ
ਓਏ ਉਹ ਵਿਹਲਾ ਰਹਿੰਦਾ ਸੀ ਉੱਥੇ ਉੱਥੇ ਮੈਨੂੰ ਕਿਸੇ ਨੇ ਇਹਦਾ, ਮੈਂ ਤਾਂ ਰਿਕਾਰਡ ਚੈੱਕ ਕੀਤਾ, ਮੈਂ ਤਾਂ ਕੱਲ ਕਿਤੇ ਮੈਨੂੰ ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਯਾਰ ਘਰ ਪਟਾ ਬੈਠਾ, ਕੋਈ ਚੰਗਾ ਮਿਸਤਰੀ ਤਾਂ ਹੈਗਾ ਇਹ ਵੀ, ਕੋਈ ਉਹੋ ਜਿਹਾ ਤਾਂ ਨਹੀਂ। ਉਹ ਇਹਦਾ ਪਤਾ ਕੀਤਾ, ਇਹਦਾ ਪਿੰਡ ਇਹਦਾ ਪਿੰਡ ਇਹਦਾ ਬੇਲਾ ਕਹਿੰਦੇ ਇਹਨੂੰ, ਬੇਲਾ ਮਿਸਤਰੀ ਆ ਇਹ।
ਤੇ ਹਾਂ ਸਹੀ।
ਭਾਜੀ ਭਾਜੀ ਇੰਡੀਆ ਉਹ ਬੇਲਾ ਮਿਸਤਰੀ ਸੀ, ਜਦੋਂ ਦਾ ਇੱਥੇ ਆ ਗਿਆ ਨਾ ਉਹਦਾ ਸਟੇਟਸ ਉਹ ਹੋ ਗਿਆ, ਹਾਈ ਹੋ ਗਿਆ, ਤੇ ਹੁਣ ਨਾਮ ਰੱਖਿਆ ਹੈਰੀ।
ਉਹ ਸਟੇਟਸ ਕਾਹਦਾ ਹਾਈ? ਉਹ ਲੋਕਾਂ ਦੇ ਘਰ ਪੱਟੀ ਜਾਂਦਾ ਏ। ਉਹ ਗੈਰਜ ਪੱਟ ਮਾਰਿਆ ਸਾਰਾ ਮੇਰਾ, ਮੈਨੂੰ ਉਦਾਂ ਦਾ ਹੀ ਬਣਾ ਦੇ। ਮੇਰਾ ਵੀਰ ਨਾ ਐਂ ਕਰ, ਮੈਨੂੰ ਕੋਈ ਗੁੱਸਾ ਨਹੀਂ ਤੇਰੇ ਨਾਲ, ਸੌਰੀ ਯਾਰ ਮੈਂ ਤੈਨੂੰ ਬੋਲਿਆ ਬੇਲੇ ਵੀਰੇ। ਤੂੰ ਐਂ ਕਰ, ਇੱਥੇ ਨਾ ਇਦਾਂ ਮਾੜੀ ਮੋਟੇ ਨਾ ਸਫਾਈ ਜੀ ਕਰਕੇ ਨਾ ਮਿੱਟੀ ਸਟਾ ਦੇ, ਜਾਂ ਆਹੀ ਕੰਕਰੀਟ ਜੀ ਸੁੱਕੀ ਸਟਾ ਦੇ, ਬਾਅਦ ਚ ਫਿਰ ਚੁੱਕ ਲਾਂਗੇ ਕੱਲ ਨੂੰ, ਜਿਹੜਾ ਆਪਣਾ ਫੰਕਸ਼ਨ ਹੋ ਜੇ ਕਰੀ।
ਉਹ ਕੋਈ ਨਹੀਂ, ਉਹ ਉਹ ਕੱਲ ਨੂੰ ਤਾਂ ਨਹੀਂ ਹੋਣਾ ਹੁਣ, ਉਹ ਤਾਂ ਭੁੱਲ ਜਾਓ। ਅਗਲੀ ਲੋਹੜੀ ਬਹੁਤ ਵਧੀਆ ਹੋ ਜੂਗੀ ਇੱਥੇ। ਐਸ ਇਹ ਲੋਹੜੀ ਲਈ ਤੁਸੀਂ ਹਾਲ ਬੁੱਕ ਕਰ ਲਓ, ਉੱਥੇ ਦਾ ਪ੍ਰੋਗਰਾਮ ਕਰ ਲਓ, ਅਸੀਂ ਵੀ ਆ ਜਾਂਗੇ, ਸਾਰੇ ਆਪਾਂ ਰਲ ਮਿਲ ਕੇ ਮਨਾ ਲੈਂਦੇ ਆ। ਇੱਕ ਤੁਸੀਂ ਵਧੀਆ ਕੀਤਾ ਕਹਿਤੀ ਸੌਰੀ, ਜੇ ਸੌਰੀ ਨਾ ਕਹਿੰਦੇ ਫੇਰ ਮੈਂ ਸੌਰੀ ਕਢਵਾ ਲੈਣੀ ਸੀ ਤੁਹਾਡੇ ਤੋਂ ਦੋ ਤਿੰਨ ਸਾਲਾਂ ਦੇ ਵਿੱਚ।
ਓਏ ਮੇਰਾ ਵੀਰ, ਮੈਂ ਤੈਨੂੰ ਧੱਕੇ ਮਾਰ ਮਾਰ ਕੱਢਾਂ, ਇਦੋਂ ਪਹਿਲਾਂ ਮੈਨੂੰ ਇੱਥੇ ਅਰੇਂਜਮੈਂਟ ਕਰ ਦੇ। ਉਹ ਮੈਨੂੰ ਬਹੁਤ ਲਾਹਣਤਾਂ ਪੈਣੀਆਂ, ਲਾਹਣਤੀਆਂ। ਮੈਂ ਤਾਂ ਟੈਂਟ ਵੀ ਫੈਂਸੀ ਮੰਗਾ ਲਏ, ਉਹ ਮੈਂ ਤਾਂ ਉਹ ਟੇਬਲ ਵਾਲੇ, ਮਠਿਆਈਆਂ ਵਾਲੇ, ਮੈਂ ਤਾਂ ਸਾਰੇ ਹੀ ਬੁੱਕ ਕਰੀ ਬੈਠਾ।
ਉਹ ਕੋਈ
ਮੈਂ ਕਿੱਧਰ ਹਾਲ 'ਚ ਲੈ ਜਾਊਂਗਾ ਯਾਰ?
ਹੁਣ ਸਾਰੀਆਂ ਗੱਲਾਂ ਛੱਡੋ, ਮਠਿਆਈ ਦੇ ਲਿਆਓ ਪੰਜ ਡੱਬੇ, ਪੰਜ ਡੱਬੇ ਬਰਫੀ ਦੇ ਚਾਹੀਦੇ ਸਾਨੂੰ, ਤੇ ਫੇਰ ਅਸੀਂ ਇੱਥੇ ਇੱਟਾਂ ਲਾਉਣੀਆਂ ਸ਼ੁਰੂ ਕਰਾਂਗੇ, ਠੀਕ ਆ?
ਬਰਫੀ ਤੈਨੂੰ ਮੈਂ ਹੋਰ ਨਾ ਕੁਝ ਖਵਾਵਾਂ, ਬੰਦਿਆਂ ਨੂੰ ਕੰਮ ਕਰ ਲਾ। ਮੈਨੂੰ ਬਹੁਤ ਘਰੋਂ ਲਾਹਣਤਾਂ ਤੇਰੇ ਕਰਕੇ ਪਈਆਂ, ਤੇ ਇਹ ਨਾ ਵੀ ਲਾਹਣਤੀ ਆ ਮੈਂ ਤੈਨੂੰ ਧੱਕੇ ਮਾਰ ਮਾਰ ਕੱਢਾਂ। ਬੰਦਿਆਂ ਵਾਲੇ ਕੰਮ ਕਰ ਲਾ, ਮੈਨੂੰ ਹੁਣ ਤੰਗ ਨਾ ਕਰ, ਮੈਂ ਚੱਲਿਆ ਜਿਮ ਆਪਦਾ।
ਜਾਓ ਜਾਓ, ਜਿੱਥੇ ਆਉਂਦੇ ਪੰਜ ਡੱਬੇ ਮਠਿਆਈ ਦੇ ਤੇ ਚਾਹ।
ਉਸਤਾਦ ਜੀ, ਤੁਹਾਨੂੰ ਆਖਿਆ ਨਾ ਕਿੰਨਾ ਕੰਜੂਸ ਬੰਦਾ।
ਉਹ ਤੂੰ ਟੈਨਸ਼ਨ ਨਾ ਲੈ ਬਾਜਿਆ, ਇਹੋ ਜਿਹੇ ਮੈਂ ਬੜੇ ਵਾਣੀ ਪਾਏ ਆ, ਠੀਕ ਆ? ਇਹ ਤਾਂ ਇੱਥੇ ਇੰਗਲੈਂਡ ਕਰਕੇ ਥੋੜੀ ਮੈਂ ਢਿੱਲ ਵਰਤਦਾ, ਥੋੜੇ ਦਿਨ ਰੁਕ ਜਾ, ਇਹ ਭੱਜਾ ਹੀ ਫਿਰੂ ਤੇ ਚਾਹਾਂ ਤੈਨੂੰ ਵੇਖੀ ਕਿਵੇਂ ਪਰੌਂਠੇ ਵੀ ਮਿਲਣਗੇ ਆਲੂ ਵਾਲੇ, ਜੇ ਰੁਕ ਜਾ ਥੋੜੇ ਦਿਨ।
ਠੀਕ ਆ।